ਤੇ ਅਕਾਲੀ ਦਲ ਤਾਂ ਖਤਮ ਹੋ ਗਿਆ। ਅਕਾਲੀ ਦਲ ਤੇ ਸ਼ਾਇਦ ਜੋ ਮਾਨ ਸਾਹਿਬ ਕਹਿੰਦੇ ਕਿ 1920 ਚ ਬਣਿਆ, 2019 ਚ ਖਤਮ ਹੋ ਗਿਆ। ਅਕਾਲੀ ਦਲ ਤਾਂ ਖਤਮ ਹੋ ਗਿਆ। ਤੁਸੀਂ ਜਾਣਦੇ ਹੋ ਅਕਾਲੀ ਦਲ 374 ਕਿੰਨੀਆਂ ਵੋਟਾਂ ਸੀ ਜਲੰਧਰ? ਨੋਟਾਂ ਨਾਲੋਂ ਘੱਟ ਵੋਟਾਂ ਪਈਆਂ। ਅਕਾਲੀ ਦਲ ਲੋਕਾਂ ਦੇ ਮਨਾਂ ਚੋਂ ਖਤਮ ਹੋ ਗਿਆ। ਉਹ ਆਪੋ ਵਿੱਚ ਜੋ ਲੜਦੇ ਲੁੜਦੇ ਆ, ਕੀ ਕਰਦੇ ਆ, ਉਹਨਾਂ ਦੀ ਬਾਤ ਹੈ। ਮੇਰੇ ਅਨੁਸਾਰ ਅਕਾਲੀ ਦਲ ਮੌਜੂਦਾ ਲੀਡਰਸ਼ਿਪ ਦੀ ਅਗਵਾਈ ਤੇ ਦੁਬਾਰਾ ਪੰਜਾਬ ਦੇ ਵਿੱਚ ਸਰਵਾਈਵ ਨਹੀਂ ਕਰ ਸਕਦਾ, ਜੋ ਮਰਜ਼ੀ।
ਅੱਜ ਜਿਹੜੀਆਂ
ਅੱਜ ਅਸੀਂ ਅਹਿਲੇ ਅਜਨਾਲਾ ਦਫ਼ਤਰ ਦੇ ਵਿੱਚ ਅਸੀਂ ਪਿਛਲੇ ਦਿਨ ਦੋ ਨਿਯੁਕਤੀਆਂ ਜਿਹੜੀਆਂ, ਇੱਕ ਸਾਡੇ ਅਜਨਾਲਾ ਸ਼ਹਿਰ ਦੇ ਪ੍ਰਧਾਨ ਅਮਿਤ ਕੁਮਾਰ ਜੀ ਨੂੰ ਲਾਇਆ ਔਰ ਰਮਦਾਸ ਦੇ ਹੀ ਸਰਦਾਰ ਪਾਲ ਸਿੰਘ ਨੂੰ ਲਾਇਆ ਔਰ ਰਮਦਾਸ ਦੇ ਵਿੱਚ ਹੀ ਅਸੀਂ ਕਈ ਵਾਰਡਾਂ ਦੇ ਜਿਹੜੇ ਇੰਚਾਰਜ ਲਾਏ, ਐਸਸੀ ਵਿੰਗ ਦੇ ਲਾਏ, ਉਹਨਾਂ ਸਾਰਿਆਂ ਦਾ ਅੱਜ ਦਫ਼ਤਰ ਸੱਦ ਕੇ ਜਿਹੜਾ ਮਾਨ ਸਨਮਾਨ ਕੀਤਾ ਔਰ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਪਾਰਟੀ ਨੂੰ ਜਿਹੜਾ ਆਪਾਂ ਥੱਲੇ ਤੱਕ, ਗਰਾਊਂਡ ਜ਼ੀਰੋ ਤੱਕ ਜਿਹੜਾ ਮਜ਼ਬੂਤ ਕਰਨਾ। ਸੋ ਮੈਂ ਇਹਨਾਂ ਨੂੰ ਵਧਾਈ ਦਿੰਦਾ। ਮੈਨੂੰ ਪੂਰੀ ਆਸ ਹੈ ਕਿ ਇਹ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣਗੇ ਔਰ ਆਮ ਆਦਮੀ ਪਾਰਟੀ ਨੂੰ ਅਜਨਾਲਾ ਦੇ ਵਿੱਚ ਮਜ਼ਬੂਤ ਕਰਨ ਦੇ ਵਿੱਚ ਮਹੱਤਵਪੂਰਨ ਰੋਲ ਜਿਹੜਾ ਇਹ ਨਿਭਾਉਣਗੇ, ਕਿਉਂਕਿ ਵੱਡੀ ਜ਼ਿੰਮੇਵਾਰੀ ਹੈ। ਖਾਸ ਤੌਰ ਤੇ ਰਮਦਾਸ ਸ਼ਹਿਰ ਦੇ ਵਿੱਚ ਪ੍ਰਧਾਨ ਤੇ ਅਜਨਾਲੇ ਸ਼ਹਿਰ ਦੇ ਵਿੱਚ ਪ੍ਰਧਾਨ ਜਿਹੜੇ ਉਹਦੇ ਸ਼ਹਿਰ ਦੇ ਵਾਸੀਆਂ ਦੀਆਂ ਸਮੱਸਿਆਵਾਂ ਨੂੰ ਸੁਣਨਾ, ਸਮਝਣਾ ਤੇ ਹੱਲ ਕਰਨਾ, ਹੱਲ ਕਰਵਾਉਣਾ ਇਹਨਾਂ ਦੀ ਇੱਕ ਵੱਡੀ ਜ਼ਿੰਮੇਵਾਰੀ ਹੈ। ਸੋ ਇਹ ਕਾਫੀ ਮੈਚੁਰ ਸਿਆਣੇ ਬੰਦੇ ਆ ਔਰ ਮੇਰਾ ਖਿਆਲ ਹੈ ਕਿ ਵਧੀਆ ਕਾਮਯਾਬ ਹੋਣਗੇ। ਇਹਨਾਂ ਨੂੰ ਮੈਂ ਸ਼ੁਭ ਕਾਮਨਾਵਾਂ ਦਿੰਦਾ ਔਰ ਰਲ ਕੇ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਅਜਨਾਲੇ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਹੋਰ ਮਜ਼ਬੂਤ ਕਰੀਏ ਤੇ ਅਜਨਾਲੇ ਦੇ ਲੋਕਾਂ ਦੇ ਨਾਲ ਜਿਹੜੇ ਅਸੀਂ ਵਿਕਾਸ ਦੇ ਵਾਅਦੇ ਕੀਤੇ, ਉਹਨਾਂ ਸਾਰੇ ਵਾਅਦਿਆਂ ਨੂੰ ਨੇਪਰੇ ਲਾਈਏ। ਬਹੁਤ ਬਹੁਤ ਸਾਰੇ ਲੱਗੇ, ਪਰ ਅਜੇ ਬਹੁਤ ਸਾਰਾ ਅਜਨਾਲੇ ਦਾ ਵਿਕਾਸ ਹੋਣ ਵਾਲਾ, ਉਹ ਸਾਰੀ ਟੀਮ ਨਾਲ ਰਲ ਕੇ ਜਿਹੜਾ ਉਹ ਤੇ ਅਕਾਲੀ ਦਲ ਤਾਂ ਖਤਮ ਹੋ ਗਿਆ।
ਤਰੀਕੇ ਨਾਲ ਖੜਾ ਦੇਖਦੇ ਹੋ ਅੱਜ ਜੋ ਹਾਲ ਹੋ।
ਅਕਾਲੀ ਦਲ ਤੇ ਸ਼ਾਇਦ ਜੋ ਮਾਨ ਸਾਹਿਬ ਕਹਿੰਦੇ ਕਿ 1920 ਚ ਬਣਿਆ, 2019 ਚ ਖਤਮ ਹੋ ਗਿਆ। ਅਕਾਲੀ ਦਲ ਤਾਂ ਖਤਮ ਹੋ ਗਿਆ। ਤੁਸੀਂ ਜਾਣਦੇ ਹੋ ਅਕਾਲੀ ਦਲ 374 ਕਿੰਨੀਆਂ ਵੋਟਾਂ ਸੀ ਜਲੰਧਰ? ਨੋਟਾਂ ਨਾਲੋਂ ਘੱਟ ਵੋਟਾਂ ਪਈਆਂ। ਅਕਾਲੀ ਦਲ ਲੋਕਾਂ ਦੇ ਮਨਾਂ ਚੋਂ ਖਤਮ ਹੋ ਗਿਆ। ਉਹ ਆਪੋ ਵਿੱਚ ਜੋ ਲੜਦੇ ਲੁੜਦੇ ਆ, ਕੀ ਕਰਦੇ ਆ, ਉਹਨਾਂ ਦੀ ਬਾਤ ਹੈ। ਮੇਰੇ ਅਨੁਸਾਰ ਅਕਾਲੀ ਦਲ ਮੌਜੂਦਾ ਲੀਡਰਸ਼ਿਪ ਦੀ ਅਗਵਾਈ ਤੇ ਦੁਬਾਰਾ ਪੰਜਾਬ ਦੇ ਵਿੱਚ ਸਰਵਾਈਵ ਨਹੀਂ ਕਰ ਸਕਦਾ, ਜੋ ਮਰਜ਼ੀ।